ਚਲੋ ਜੀ, ਮੁੰਡਾ ਆਇਆ, ਮੁੰਡੇ ਨੇ ਬੁਲਟ ਲਾਇਆ, ਮੁੰਡਾ ਅੰਦਰੋਂ ਨਵਾਂ ਪਰਨਾ ਬੰਨ੍ਹ ਕੇ ਛੇਤੀ ਛੇਤੀ ਬਾਹਰ ਭੱਜਣ ਲੱਗਾ। ਹੁਣ ਬਾਹਰ ਮੰਜੇ ਤੇ ਬਾਪੂ ਬੈਠਾ ਵਾ। ਉਹ ਬਾਪੂ ਨੇ ਕਿਹਾ, ਪੁੱਤਰ, ਅੰਦਰੋਂ ਗਲਾਸ ਇੱਕ ਪਾਣੀ ਦਾ ਪਿਆ ਜੇ। ਤੇ ਮੁੰਡਾ ਬੜੀ ਬਦਤਮੀਜ਼ੀ ਨਾਲ ਕਹਿੰਦਾ, ਉਹ ਕਹਿੰਦਾ, ਜਾ ਬੁੜਿਆ, ਤੇਰਾ ਹਾਲ ਹੀ ਇਹੋ ਰਹਿੰਦਾ ਵਾ। ਤੇ ਬੜੀ ਬਦਤਮੀਜ਼ੀ ਬੋਲ ਕੇ ਤੇ ਮੁੰਡਾ ਛੇਤੀ ਛੇਤੀ ਬਾਹਰ ਭੱਜ ਗਿਆ। ਹੁਣ ਮੁੰਡਾ ਚਲ ਗਿਆ ਵਾ ਤੇ ਅਗਾੜੀ ਬਾਪੂ ਮਾਤਾ ਨੂੰ ਪੁੱਛਦਾ ਵਾ ਕਿ ਆਪਣਾ ਮੁੰਡਾ ਬੜੀ ਕਾਹਲੀ 'ਚ ਗਿਆ ਵਾ, ਕਿੱਥੇ ਗਿਆ ਏ? ਤੇ ਗਾੜੀਓਂ ਬੀਬੀ ਜਵਾਬ ਦਿੰਦੇ ਆ, ਉਹ ਕਹਿੰਦੇ ਬਾਹਰ ਛਬੀਲ ਲੱਗੀ ਆ। ਉਹ ਕਹਿੰਦੇ ਛਬੀਲ ਤੇ ਜਲ ਵਰਤਾਉਣ ਗਿਆ, ਸੇਵਾ ਕਰਨ ਗਿਆ ਵਾ। ਹੁਣ ਕੀ ਐਸੀ ਸੇਵਾ ਗੁਰੂ ਸਾਹਿਬ ਪ੍ਰਵਾਨ ਕਰਨਗੇ? ਮੈਂ ਬੇਨਤੀ ਕਰਾਂ, ਘਰੇ ਸੱਸ ਬਿਮਾਰ ਆ, ਘਰੇ ਸੱਸ ਵਿਚਾਰੀ ਖੰਘਣ ਡਈ ਆ, ਉਹ ਬੁਖਾਰ ਨਾਲ ਮਰ ਰਹੀ ਆ, ਤੇ ਨੂੰਹ ਛਾਲ ਮਾਰ ਕੇ ਟਰਾਲੀ 'ਚ ਕਵੇ ਕਿ ਮੈਂ ਸੇਵਾ ਕਰਨ ਜਾ ਰਹੀ ਆ। ਮੈਂ ਬੇਨਤੀ ਹੱਥ ਜੋੜ ਕੇ ਕਰਾਂ, ਐਦਾਂ ਦੀ ਸੇਵਾ ਗੁਰੂ ਸਾਹਿਬ ਪ੍ਰਵਾਨ ਨਹੀਂ ਕਰਦੇ। ਤੁਸੀਂ ਸੇਵਾ ਕਰੋ, ਪਰ ਵੱਡੀ ਗੱਲ ਆ ਨਾਲ ਆਪਣੇ ਸੱਸ ਸਹੁਰੇ ਦੀ ਇੱਜ਼ਤ ਵੀ ਕਰੋ। ਇੱਕ ਮੈਂ ਬੇਨਤੀ ਆਮ ਕਰਦਾ ਹੁੰਦਾ, ਜੇਕਰ ਘਰਾਂ ਦੇ ਵਿੱਚੋਂ ਇਹ ਸਾਡੇ ਗੱਲਾਂ ਨਿਕਲ ਜਾਣ, ਨੂੰਹ ਜੇਕਰ ਸਮਝੇ ਕਿ ਜਿਹੜੀ ਮਾਂ ਮੈਂ ਆਪਦੀ ਪੇਕੇ ਛੱਡ ਕੇ ਆਈ ਆ, ਉਹ ਹੀ ਮਾਂ ਮੇਰੀ ਇਹ ਆ, ਸੱਸ ਦੇ ਵਿੱਚੋਂ ਮਾਂ ਦਾ ਸਰੂਪ ਵੇਖੇ ਤੇ ਅੱਧੀਆਂ ਲੜਾਈਆਂ ਮੁੱਕ ਜਾਣ। ਹੁਣ ਜੇਕਰ ਸੱਸ ਇਹ ਕਵੇ ਕਿ ਜਿਹੜੀ ਮੈਂ ਆਪਦੀ ਧੀ ਵਿਆਹ ਕੇ ਦੂਜੇ ਘਰ ਭੇਜਤੀ ਆ, ਉਹ ਮੈਂ ਉਹਨੂੰ ਭੇਜਤਾ, ਪਰ ਉਹਦਾ ਰੂਪ ਮੈਨੂੰ ਆਪਦੀ ਨੂੰਹ ਦੇ ਵਿੱਚ ਦਿਖ ਰਿਹਾ ਵਾ, ਤੇ ਘਰ ਦੇ ਵਿੱਚੋਂ ਬਾਕੀ 50% ਲੜਾਈ ਉਹ ਵੀ ਮੁੱਕ ਜੇ। ਪਰ ਮਾਫ ਕਰਨਾ, ਸਾਡੇ ਵਿੱਚ ਵਿਤਕਰੇ ਹੁੰਦੇ ਆ। ਖੈਰ, ਮੈਂ ਆਪਣੇ ਵਿਸ਼ੇ ਵੱਲ ਆਵਾਂ। ਸਾਡੇ ਹਾਲਾਤ ਕੀ ਬਣ ਗਏ ਆ? ਬਾਪੂ ਦਾ ਕੰਬਲ ਪਾਟਾ ਵਾ, ਬਾਪੂ ਦੀ ਰਜਾਈ ਪਾਟੀ ਆ, ਬਾਪੂ ਤੂੜੀ ਵਾਲੇ ਬਰਾਂਡੇ 'ਚ ਆ। ਨੂੰਹ ਜਾਂਦੀ ਆ, ਨੂੰਹ ਜਾ ਕੇ ਥਾਲੀ ਦੇ ਵਿੱਚ ਸਬਜ਼ੀ ਪਾ ਕੇ, ਰੋਟੀ ਪਾ ਕੇ ਰੱਖ ਆਉਂਦੀ ਆ, ਬਾਪੂ ਖਾ ਲੈਂਦਾ ਵਾ, ਰੋਟੀ ਖਾ ਕੇ ਥਾਲੀ ਫੇਰ ਮੰਜੇ ਥੱਲੇ। ਸ਼ਾਮ ਨੂੰ ਫੇਰ ਰੋਟੀ ਆਈ, ਥਾਲੀ ਕੱਢੀ, ਰੋਟੀ ਖਾ ਕੇ ਥਾਲੀ ਫੇਰ ਮੰਜੇ ਥੱਲੇ। ਉਹ ਬਾਪੂ ਜਿੱਦਣ ਪੂਰਾ ਹੋ ਗਿਆ, ਜਿੱਦਣ ਉਹ ਬਾਪੂ ਮਰ ਗਿਆ ਵਿਚਾਰਾ, ਉੱਦਣ ਗੁਰਦੁਆਰੇ ਨਵੇਂ ਭਾਂਡੇ ਦੇਣੇ ਆ। ਪੁੱਛੋ ਵੀ ਕਿਹੜੇ ਕੰਮ ਉਹ। ਹੁਣ ਬਾਪੂ ਵਿਚਾਰਾ ਜਦੋਂ ਜਿੰਦਾ ਸੀ, ਉਹ ਜਿੰਦਾ ਬਾਪੂ ਆਪਣੇ ਉੱਤੇ ਰਜਾਈ ਲੈਣ ਲੱਗਦਾ ਸੀ, ਕਦੀ ਲੱਤ ਬਾਹਰ ਨਿਕਲ ਆਈ, ਕਦੀ ਹੱਥ ਬਾਹਰ ਨਿਕਲ ਆਇਆ, ਕਦੀ ਉੱਤੇ ਲੈਣ ਲੱਗਿਆ ਠੰਡੀ ਹਵਾ ਵੱਜੀ, ਕੰਬਲ ਪਾਟਾ ਸੀ, ਰਜਾਈ ਪਾਟੀ ਸੀ। ਜੀਂਦੇ ਜੀ ਵਿਚਾਰੇ ਬਾਪੂ ਨੂੰ ਕੰਬਲ ਨਹੀਂ ਨਵਾਂ ਜੁੜਿਆ। ਜਦੋਂ ਬਾਪੂ ਚੜ੍ਹਾਈ ਕਰ ਗਿਆ, ਉਹਦੇ ਚੜ੍ਹਾਈ ਕਰਨ ਤੋਂ ਬਾਅਦ ਨਵੀਂ ਰਜਾਈ ਲੈ ਕੇ ਗੁਰਦੁਆਰੇ ਚੜ੍ਹਾਤੀ। ਪੁੱਛੋ ਕਿਹਦੇ ਕੰਮ ਆ?
ਇੱਕ ਮੈਂ ਬੇਨਤੀ ਕਰਾਂ, ਬਾਪੂ ਨੂੰ ਘਰੇ ਤੁਸੀਂ ਜੇਕਰ ਰੱਬ ਦਾ ਰੂਪ ਵੇਖਣਾ ਨਾ, ਤੇ ਗੁਰੂ ਦਾ ਰੂਪ ਸਭ ਤੋਂ ਪਹਿਲਾਂ ਆਪਣੇ ਮਾਂ-ਬਾਪ ਦੇ ਵਿੱਚ ਵੇਖੋ। ਇੱਕ ਮੈਂ ਬੇਨਤੀ ਕਰਾਂ, ਬਾਹਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਈ ਨਵਾਂ ਰੁਮਾਲਾ ਚੜਾਇਆ, ਮਾਫ ਕਰਨਾ ਆ ਗੱਲ ਮੇਰੀ ਚੁਭੂਗੀ ਕਈਆਂ ਨੂੰ, ਨਵਾਂ ਰੁਮਾਲਾ ਚੜਾਇਆ ਕਿਸੇ ਕੰਮ ਨਹੀਂ ਜੇਕਰ ਘਰੇ ਬਾਪੂ ਦੀ ਲੋਈ ਪਾਟੀ ਆ, ਜੇਕਰ ਘਰੇ ਬਾਪੂ ਦੀ ਕੋਟੀ ਪਾਟੀ ਆ, ਤੇ ਗੁਰਦੁਆਰੇ ਰੁਮਾਲਾ ਚੜਾਇਆ, ਮਾਫ ਕਰਨਾ, ਤੇਰਾ ਗੁਰੂ ਨੇ ਪ੍ਰਵਾਨ ਨਹੀਂ ਕਰਨਾ। ਤੂੰ ਕਬਰ ਤੇ ਜਾ ਕੇ ਉੱਥੇ ਹਰੀਆਂ ਚਾਦਰਾਂ ਚੜਾਈ ਜਾ ਤੇ ਘਰੇ ਮਾਂ ਦੀਆਂ ਚੱਪਲਾਂ ਟੁੱਟੀਆਂ ਵਾ, ਇਹੋ ਜਿਹੇ ਤੇਰੇ ਪਖੰਡ ਕੀਤੇ, ਮਾਫ ਕਰਿਓ, ਕਿਸੇ ਕੰਮ ਨਹੀਂ। ਘਰੇ ਮਾਂ ਨੇ ਆਪਣੇ ਕੱਪੜੇ ਟਾਕੀਆਂ ਲਾ ਲਾ, ਮਾਫ ਕਰਨਾ, ਜੋੜੇ ਹੁੰਦੇ ਆ, ਤੇ ਔਲਾਦ ਕਈ ਐਸੀ ਵੇਖੀ ਆ ਜਿਹੜੇ ਸਾਧ ਮਰ ਚੁੱਕੇ ਅੱਜ ਤੋਂ 30-35 ਸਾਲ ਪਹਿਲਾਂ, ਉਹਨਾਂ ਸਾਧਾਂ ਵਾਸਤੇ ਨਵੇਂ ਚੋਲੇ ਬਣਾ ਬਣਾ ਕੇ ਡੇਰਿਆਂ ਤੇ ਚੜਾ ਰਿਹਾ ਵਾ। ਹੁਣ ਪਾ ਕੌਣ ਰਿਹਾ ਉੱਥੇ? ਕੋਈ ਨਹੀਂ ਪਾ ਰਿਹਾ, ਹੈਂਗਰਾਂ ਨਾਲ ਟੰਗੇ ਚੋਲੇ। ਪੁੱਛੋ ਵੀ ਕਿਹੜੇ ਕੰਮ ਆ ਉਹ? ਜਿਹੜਾ ਸਾਧ ਦੁਨੀਆ ਤੇ ਨਹੀਂ ਹੈਗਾ, ਜਿਹੜਾ ਅੱਜ ਤੋਂ 30-35 ਸਾਲ ਪਹਿਲਾਂ ਮਰ ਗਿਆ ਕਿਤੇ, ਉਹਦੀ ਯਾਦ ਦੇ ਵਿੱਚ ਚੋਲੇ ਬਣਾ ਬਣਾ ਟੰਗੇ ਆ। ਮੈਂ ਬੇਨਤੀ ਕਰਾਂ, ਜੇਕਰ ਮੈਂ ਨਹੀਂ ਕਹਿੰਦਾ ਵੀ ਤੁਸੀਂ ਰੁਮਾਲੇ ਨਾ ਚੜਾਓ, ਮੈਂ ਨਹੀਂ ਕਹਿੰਦਾ ਵੀ ਤੁਸੀਂ ਕਿਤੇ ਟਰਾਲੀ ਦੇ ਵਿੱਚ ਬਹਿ ਕੇ ਕਿਸੇ ਗੁਰਦੁਆਰਾ ਸਾਹਿਬ ਸੇਵਾ ਕਰਨ ਆ ਜਾਓ, ਜ਼ਰੂਰ ਜਾਓ, ਪਰ ਜੇਕਰ ਘਰੇ ਸੱਸ ਤੁਹਾਡੀ ਤੁਹਾਡੇ ਕੋਲੋਂ ਦੁਖੀ ਆ, ਜੇਕਰ ਘਰੇ ਤੁਹਾਡਾ ਪਿਓ ਤੁਹਾਡੇ ਕੋਲ ਦੁਖੀ ਆ, ਤੁਹਾਡੀ ਮਾਂ ਤੁਹਾਡੇ ਕੋਲੋਂ ਦੁਖੀ ਆ, ਤੇ ਬਾਹਰ ਜਾ ਕੇ ਗੁਰੂ ਨੇ ਤੁਹਾਡੀ ਇਹ ਚੀਜ਼ ਨਹੀਂ ਵੇਖਣੀ। ਸੇਵਾ ਕਰੋ ਤੁਸੀਂ, ਮੈਂ ਨਹੀਂ ਕਹਿੰਦਾ, ਰੋਕਦਾ ਨਹੀਂ ਮੈਂ, ਨਾ ਮੈਂ ਕਦੀ ਪਹਿਲਾਂ ਰੋਕਿਆ ਵਾ, ਪਰ ਮਾਂ ਪਿਓ ਦੇ ਵੱਲ ਪਹਿਲਾਂ ਧਿਆਨ ਦਿਓ।